ਲੈ ਵੀ ਸੀਜ਼ਨ ਆ ਗਿਆ, ਪ੍ਰੋਗਰਾਮ ਨੇੜੇ ਆ ਗਏ, ਸਮਾਨ ਹਲੇ ਤੱਕ ਤਿਆਰ ਨਹੀਂ ਹੋ ਰਿਹਾ। ਇੰਨੇ ਪ੍ਰੋਗਰਾਮ ਆ ਐਤਕੀ, ਸੀਜ਼ਨ ਫੁੱਲ ਆ। ਬਸ ਜਲਦੀ ਜਲਦੀ ਹੋਰ ਕਰਦਾ ਸਮਾਨ ਤਿਆਰ ਜਿੰਨਾ ਹੋਵਾ। ਹੈਂ, ਜਿੰਨਾ ਮਰਜ਼ੀ ਸਮਾਨ ਪੂਰਾ ਕਰੀ ਜਾਓ, ਫੇਰ ਘਟੀ ਜਾਂਦਾ। ਜਿੰਨਾ ਬਣਾਉਂਦੇ ਆ ਨਾਲ ਦੀ ਨਾਲ ਲੱਗ ਜਾਂਦਾ। ਲੈ ਵੀ ਸੀਜ਼ਨ ਆ ਗਿਆ ਫੁੱਲ, ਹੁਣ ਖਿੱਚਦਾ ਤਿਆਰੀ। ਕਿਆ ਕਰਾਂ, ਪ੍ਰੋਗਰਾਮ ਹੀ ਬਹੁਤ ਆ ਐਤਕੀ। ਕੌਣ ਆ ਬਈ?
ਸੱਤੇ ਬਾਈ।
ਕੌਣ ਹੈ?
ਸੱਤੇ ਬਾਈ ਘਰੇ ਹੀ ਆ?
ਹਾਂ ਬੀਬੀ, ਆ ਜਾ ਆ ਜਾ, ਲੰਘਿਆ ਲੰਘਿਆ।
ਮੈਂ ਮੈਂ ਆ ਭੋਲੀ ਦੀ ਕੁੜੀ।
ਅੱਛਾ ਅੱਛਾ ਅੱਛਾ, ਆ ਜਾ ਆ ਜਾ।
ਹਾਂ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ?
ਬਾਈ ਮੈਂ ਤਾਂ ਹੱਫ ਗਈ ਤੈਨੂੰ ਲੱਭ ਲੱਭ ਕੇ, ਉਹ ਤੁਹਾਡੀ ਦੁਕਾਨ ਤੱਕ ਗੇੜੇ ਮਾਰ ਕੇ ਆਈ ਆ।
ਕਿਉਂ, ਕੰਮ ਸੀਗਾ ਕੋਈ?
ਹਾਂ, ਉਹ ਮਾੜਾ ਜਿਹਾ ਸਾਡੇ ਨਾ ਵਿਆਹ ਦਾ ਪ੍ਰੋਗਰਾਮ ਜਿਹਾ ਹੈਗਾ।
ਅੱਛਾ।
ਤੇ ਬੁੱਕ ਕਰਾਣੀ ਸੀ ਆ ਫੁੱਲ ਫੱਲ ਜੇ।
ਕਿਹੜੀ ਤਰੀਕ ਹੈ?
ਆ ਬਸ ਅਗਲੇ ਮਹੀਨੇ ਪੰਦਰਾਂ ਤਰੀਕ ਦਾ। ਹੋਰ ਆਪਣੀ ਗੁੱਡੀ ਦਾ ਵਿਆਹ।
ਪੰਦਰਾਂ ਤਰੀਕ ਆ। ਪੰਦਰਾਂ ਤਰੀਕ ਦੇ ਤਾਂ ਦੋ ਪ੍ਰੋਗਰਾਮ ਹੈ ਵੀ ਮੇਰੇ ਕੋਲ।
ਬਾਈ ਦੇਖ, ਔਖਾ ਕਰ ਸੌਖਾ ਕਰ, ਸਾਡੇ ਤਾਂ ਲਾਣਾ ਪੈਣਾ ਤੈਨੂੰ।
ਅੱਛਾ, ਐ ਕਰ, ਤੂੰ ਪਹਿਲਾਂ ਬੈਠ ਜਾ ਆਰਾਮ ਨਾਲ, ਮੈਂ ਤੈਨੂੰ ਸਾਰਾ ਸਮਝਾਉਣਾ ਹੋਏ। ਆਹ ਲੈ ਲੈ ਫੱਟੀ, ਆਹ ਪਈ ਆ।
ਹਾਂ, ਤੂੰ ਮੈਨੂੰ ਨਾ ਸਾਰਾ ਦੱਸ ਦੇ ਕਿਹੜਾ ਸਮਾਨ ਆ ਕਿਵੇਂ ਲੱਗੂਗਾ, ਵੀ ਕਿਹੜਾ ਕਿਹੜਾ ਲਾ ਸਕਦਾ, ਫਿਰ ਮੈਂ ਜਾ ਕੇ ਸਾਰਿਆਂ ਨਾਲ ਰਾਇ ਕਰ ਲਾਂਗੀ।
ਹੂੰ ਹੂੰ ਦੇਖ, ਇੱਕ ਤਾਂ ਆਪਣੇ ਕੋਲੇ ਬਾਰਡਰ ਆ, ਇਹ ਲੱਗਦੇ ਆ ਜਿੱਥੇ ਮਤਲਬ ਕਿ ਠੀਕ ਲੱਗੇਗਾ ਮੈਨੂੰ।
ਅੱਛਾ।
ਕਿਤੇ ਗੇਟ ਪਾ। ਹਾਂ।
ਆਪਣੇ ਚਾਰ ਦਿਨ ਦਾ ਪ੍ਰੋਗਰਾਮ ਹੈ। ਦੇਖ, ਇੱਕ ਦਿਨ ਤਾਂ ਸਾਨੇ ਮਹਿੰਦੀ ਲਵਾਣੀ ਆ।
ਅੱਛਾ।
ਇੱਕ ਉਹ ਜਿਹੜਾ ਹੁੰਦਾ ਲੇਡੀ ਸੰਗੀਤ, ਇੱਕ ਉਹ ਕਰਾਣਾ, ਇੱਕ ਨਾਨਕਾ ਦਾਦਕਾ ਮੇਲ ਤੇ ਆ ਪ੍ਰੋਗਰਾਮ।
ਹਾਂ ਹਾਂ ਹਾਂ। ਅੱਛਾ। ਅੱਛਾ।
ਇੱਕ ਹੈਗਾ ਫਿਰ ਬਰਾਤ ਵਾਲੇ ਦਿਨ। ਇੱਕ ਫਿਰ ਅੱਗੇ ਹੈਗੀ ਆ ਉਹਨਾਂ ਦੀ, ਕੀ ਕਹਿੰਦੇ ਆ ਉਹਨੂੰ, ਪਾਰਟੀ ਜਿਹੜੀ।
ਚਾਰ ਦਿਨ।
ਪੰਜ ਦਿਨ ਚਾਹੀਦਾ ਸਾਨੂੰ ਸਮਾਨ। ਅੱਛਾ, ਕਹਿ ਰਹੇ ਤੇ ਜਵਾਕ, ਕਹਿੰਦੇ ਵੀ ਉਹ ਸੱਤੇ ਦਾ ਸਮਾਨ ਲੱਗਿਆ ਹੋਇਆ, ਕਹਿੰਦੇ ਉਹਦੇ ਉਹ ਨਾਜਰ ਕੇ ਆਪਣੇ ਜਿਹੜਾ ਮਹੱਲੇ 'ਚ ਵਿਆਹ ਹੋਇਆ।
ਹਾਂ ਹਾਂ ਹਾਂ। ਅੱਛਾ, ਉਹਨਾਂ ਦੋ ਕੋਠੀਆਂ 'ਵਾ ਆਪਣਾ ਸਮਾਨ ਪਿਆ ਹੋਇਆ।
ਹਾਂ, ਉੱਥੇ ਦੇਖ ਕੇ ਆ ਗਏ, ਜਦ ਹੀ ਜਿੱਦ ਕਰ ਰਹੇ ਆ ਬਾਈ ਉਹੀ ਲਵਾਣਾ, ਉਹੀ ਕੁਛ ਲਵਾਉਣਾ।
ਅੱਛਾ।
ਉਹ ਵੀਡੀਓ ਵੂਡੀਓ ਬਣਾਈ ਜਾਂਦੇ ਆ ਅੱਜ ਕੱਲ, ਤੈਨੂੰ ਪਤਾ ਤਾਂ ਹੈਗਾ ਜਵਾਕਾਂ ਦਾ।
ਹਾਂ, ਕੋਈ ਨਾ, ਲੱਗ ਜੇਗਾ ਉਹ ਤਾਂ ਸਾਰਾ। ਤਰੀਕ ਦੱਸ ਕਿਆ?
ਆਪਣੀ ਅਗਲੇ ਮਹੀਨੇ ਬਸ ਪੰਦਰਾਂ ਤਰੀਕ ਆ, ਆ ਅਪ੍ਰੈਲ ਦੀ।
ਹੂੰ, ਪੰਦਰਾਂ ਤਰੀਕ ਆ। ਪੰਦਰਾਂ ਦੇ ਬੀਬੀ ਦੋ ਪ੍ਰੋਗਰਾਮ ਪਹਿਲਾਂ ਹੀ ਆ ਮੇਰੇ ਪਾਸ।
ਬਾਈ ਦੇਖ ਫਿਰ ਹੁਣ ਚਾਹੇ ਜੋ ਮਰਜ਼ੀ ਕਰ, ਔਖਾ ਲਾ ਸੌਖਾ ਲਾ, ਲਾਣਾ ਤਾਂ ਤੈਨੂੰ ਪੈਣਾ।
ਹਾਂ। ਐ ਹੁੰਦਾ ਨਾ, ਮੈਂ ਬੰਦੇ ਨਹੀਂ ਛੱਡਦਾ ਹੈਗਾ ਬਹੁਤੇ, ਕਿਉਂਕਿ ਜ਼ਿਆਦਾਤਰ ਕੰਮ ਮੈਂ ਆਪ ਆਪਣੀ ਨਿਗਰਾਨੀ 'ਚ ਕਰਾਨਾ।
ਨਾ ਉਹ ਤਾਂ ਚੱਲ ਗੱਲ ਵਧੀਆ।
ਹਾਂ, ਵੀ ਅਗਲਾ ਪਿੱਛੇ ਤੇ ਕੋਈ, ਹਾਂ, ਗਲਤ ਫਲਤ ਕਰ ਜੇ ਕੰਮ ਅਗਲਾ, ਫਿਰ ਸਾਨੂੰ ਲਾਂਭਾ।
ਹਾਂ, ਉਹ ਤਾਂ ਵਧੀਆ, ਮਾਲਕ ਵਰਗੀ ਤਾਂ ਰੀਸ ਨਹੀਂ। ਹਾਂ, ਨਾ ਉਹ ਤਾਂ ਫਿਰ ਗੱਲ ਵ- ਵਧੀਆ ਤੇਰੀ, ਸਿਆਣੀ ਗੱਲ ਆ।
ਹਾਂ, ਮੈਂ ਇੰਨ- ਇੰਨਾ ਕੁ ਕੰਮ ਸਾਂਭਦੇ ਆ ਜਿੰਨਾ ਕੁ ਮੇਰੇ ਤੇ ਹੋ ਜੇ ਵਧੀਆ।
ਹਾਂ, ਲੈ ਫਿਰ ਐਂ ਕਰ, ਮੇਰੇ ਪਾ ਵੀ ਟਾਈਮ ਮਾੜਾ ਜਿਹਾ ਘੱਟ ਆ, ਤੂੰ ਮੈਨੂੰ ਨਾ ਆਪਦਾ ਨੰਬਰ ਦੇ ਦੇ, ਬਾਕੀ ਮੈਂ ਸਾਰੀ ਗੱਲ ਜਵਾਕਾਂ ਨਾਲ ਕਰਕੇ ਫੋਨ ਤੇ ਬਤਾ ਦੂੰ।
ਹਾਂ ਹਾਂ।
ਲੈ ਬਾਈ, ਅੱਜ ਕੱਲ ਤਾਂ ਚਾਂਦੀ ਨੂੰ ਵੀ ਅੱਗ ਲੱਗੀ ਪਈ ਆ। ਲੈ ਨੌ ਸੌ ਰੁਪਏ ਕਿਲੋ ਹੋਈ ਪਈ ਆ। ਨਾ ਸੱਚ, ਨੌ ਸੌ ਰੁਪਏ ਤੋਲਾ। ਆ ਲੈ ਮਾੜੀਆਂ ਝਾਂਜਰਾਂ।
ਚੀਜ਼ਾਂ ਦਾ ਬੀਬੀ ਸਾਰਾ ਇਹੀ ਹਾਲ ਆ, ਇਹ ਫੁੱਲ ਦੇਖ ਲੈ ਤੂੰ।
ਹੋਰ
ਕਹਿੰਦੇ ਰੁਪਈਆ ਦੋ ਦੋ ਚਾਰ ਚਾਰ ਰੁਪਈਆਂ ਚ ਇੱਕ ਇੱਕ ਪੱਤੀ ਮਿਲਦੀ ਆ।
ਹੂੰ
ਤੇ
ਨੰਬਰ ਇੱਕ ਵਾਰੀ ਦੱਸ ਦੇ ਆਪਦਾ ਕਿਹੜਾ। ਹਾਂ
ਇਹ ਵਾਲਾ ਨੰਬਰ ਆ, ਦੇਖ ਲੈ, ਅਠੱਤਰ ਇੱਕ ਸੌ ਚੁਤਾਲੀ ਸੱਤਰ ਚਾਰ ਸੌ ਤਰਤਾਲੀ।
ਚੱਲ ਠੀਕ ਆ, ਤਾਂ ਆਪੇ ਜਵਾਕ ਮਿਲਾ ਲੈਣਗੇ।
ਹਾਂ, ਇਹਦੇ ਪਿੱਛੇ ਵੀ ਦੇਖ ਲੈ, ਜੇ ਅਹ, ਵਿਆਹ ਸ਼ਾਦੀਆਂ ਵਿੱਚ ਜਾਗੋ ਦੀ ਲੋੜ ਆ, ਕੋਈ ਲੇਡੀ ਸੰਗੀਤ ਦੀ ਲੋੜ ਆ, ਕੋਈ ਅਖਾੜੇ ਦੀ ਲੋੜ ਆ, ਮਤਲਬ ਕਿ ਇਹ ਸਾਰੇ ਪ੍ਰੋਗਰਾਮ ਆ।
ਅੱਛਾ ਲੈ ਫਿਰ ਹੋਰ ਕਿਤੇ ਜਾਣ ਦੀ ਕੀ ਲੋੜ ਆ? ਅੱਜ ਤਾਂ ਸੱਚ ਉਹ ਵੀ ਕਰਨਾ ਹੈਗਾ, ਉਹ ਸਾਊਂਡ ਸੂੰਡ ਜਿਹੜਾ ਉਹ ਡੀਜੇ ਦਾ ਕੰਮ, ਉਹ ਵੀ ਬੁੱਕ ਕਰਨਾ ਹਾਲ ਤਾਂ ਮੈਂ।
ਹੂੰ, ਜਾਗੋ ਕਿਰਾਏ 'ਤੇ ਮਿਲ ਜੇਗੀ। ਹਾਂ ਹਾਂ, ਉਹ ਛੋਟਾ ਭਾਈ ਕਰਾ ਮੇਰਾ।
ਅੱਛਾ ਉਹ ਸੱਚ ਸੂਫੀ ਭਲਾ ਤੇਰਾ ਹੀ ਭਾਈ ਆ ਹਨਾ?
ਹਾਂ, ਅਸੀਂ ਰਲ ਮਿਲ ਕੇ ਨਾ ਠੇਕਾ ਹੀ ਕਰ ਲੈਂਦੇ ਆ, ਜਿਵੇਂ ਕੋਠੀ ਦਾ ਵਿੱਚੇ ਲੜੀਆਂ ਗਾ ਦਾਂਗੇ, ਵਿੱਚ ਹੀ ਡੀਜੇ, ਵਿੱਚ ਹੀ ਜਾਗੋ, ਲੇਡੀ ਸੰਗੀਤ, ਜੋ ਕੁਛ ਵੀ ਕਰਾਉਣਾ।
ਹਾਂ, ਅੱਛਾ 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 ਅੱਛਾ। ਓਹੋ ਅੱਛਾ, ਤਾਂ ਹੀ ਜਵਾਕ ਬਾਰ-ਬਾਰ ਕਹਿ ਰਹੇ ਸੀ, ਕਹਿੰਦੇ ਸੂਫੀ ਡੀਜੇ ਸੂਫੀ ਡੀਜੇ ਲਿਖਿਆ ਹੋਇਆ ਉਹ ਵੱਜ ਰਿਹਾ।
ਹਾਂ ਹਾਂ, ਹੋਰ ਬੋਲ, ਅਖਾੜਾ ਵੀ ਲਾ ਦੂੰਗੇ ਪੈਲਸ ਚ, ਅਖਾੜਾ ਲਾਣਾ ਨਾ, ਉਹ ਵੀ ਲੱਗ ਜੂਗਾ।
ਅੱਛਾ ਅੱਛਾ, ਲੈ ਫਿਰ ਐਂ ਕਹਿ, ਫਿਰ ਤਾਂ ਸਾਰਾ ਕੁਝ ਤੁਹਾਨੂੰ ਹੀ ਦੱਸ ਦਾਂਗੇ ਅਸੀਂ।
ਹਾਂ, ਆਪਣੇ ਪਾ ਕਲਾਕਾਰ ਹੈਗੇ ਆ।
ਬਸ ਠੀਕ ਆ ਠੀਕ ਆ, ਆ ਬਸ ਤੇਰਾ ਨੰਬਰ ਆ।
ਹਾਂ, ਜੋ ਜੋ ਤੁਸੀਂ ਮਤਲਬ ਕਿ ਚਾਹੀਦਾ ਉਨਾ ਆਪਾਂ ਬਜਟ ਬਣਾ ਦਾਂਗੇ ਬਸ।
ਲੈ ਮੈਂ ਸ਼ਾਮ ਨੂੰ ਹੀ ਦੱਸ ਦੂੰ ਸਾਰਾ ਕੁਝ। ਚੱਲ ਹਾਂ, ਰੇਟ ਨੂੰ ਵੀ ਜਵਾਕ ਕਹਿ ਰਹੇ ਸੀ ਆ ਤਾਂ ਕਹਿੰਦੇ ਉਹਨਾਂ ਦਾ ਰੇਟ ਜਮਾ ਜਾਇਜ਼ ਆ, ਸਾਰਿਆਂ ਤੋਂ ਵਧੀਆ ਲਾਉਂਦੇ ਨੇ।
ਹਾਂ, ਰੇਟ ਵੱਲੋਂ ਆਪਣੀ ਗਰੰਟੀ ਆ, ਰੇਟ ਆਪਾਂ ਜ਼ਿਆਦਾ ਨਹੀਂ ਲੈਂਦੇ।
ਹਾਂ ਕਹਿੰਦੇ ਉਹਨਾਂ ਦਾ ਜਮਾ ਸਹੀ ਰੇਟ ਆ, ਐਨ ਪੂਰਾ ਪੂਰਾ ਲਾਉਂਦੇ ਆ।
ਹਾਂ, ਆਪਣਾ
ਚੱਲ ਠੀਕ ਆ ਬਾਈ, ਫਿਰ ਮੈਂ ਚੱਲਦੀ ਆ। ਹੈਂ ਮੈਨੂੰ ਨਾ ਨਾ ਬਸ ਚਾਹ ਤਾਂ ਕੀ, ਬਸ ਚਾਹ ਉੱਧਰ ਵੀ ਤੁਹਾਡੀ ਆ।
ਕੋਈ ਨਾ, ਚਾਹ ਚਾਹ ਪੀ ਕੇ ਜਾਈ।
ਹਾਂ ਠੀਕ ਆ।
ਚਲੋ ਠੀਕ ਹੈ, ਹੁਣ ਤਾਂ ਕੰਮ ਪੂਰੇ ਜ਼ੋਰ ਨਾਲ ਚੱਲ ਰਿਹਾ।
ਪ੍ਰੀਤੋ ਘਰੇ ਹੀ ਆ।
ਹਾਂ ਹਾਂ ਆ ਜਾ ਆ ਜਾ, ਆ ਲੰਘਿਆ। ਨਹੀਂ ਤੈਨੂੰ ਮੇਰੀ ਅੱਜ ਕਿਵੇਂ ਯਾਦ ਆ ਗਈ?
ਇਹ ਕਿਆ ਕਰਾਂ, ਬਹੁਤ ਪਰੇਸ਼ਾਨ ਹਾਂ ਬੀਬੀ।
ਕਿਉਂ, ਕੀ ਹੋ ਗਿਆ?
ਉਹ ਘਰੇ ਵਿਆਹ ਤਾਂ ਕੋਈ ਡੀਜੇ ਵਾਲਾ ਨਹੀਂ ਮਿਲ ਰਿਹਾ ਹੈਗਾ, ਨਾ ਕੋਈ ਸਜਾਵਟ ਵਾਲਾ ਮਿਲ ਰਿਹਾ।
ਲੈ ਫਿਰ ਇਸ ਚ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਆ?
ਪਰੇਸ਼ਾਨ ਆ ਬੀਬੀ, ਰਿਸ਼ਤੇਦਾਰਾਂ ਨਾਲੇ ਸ਼ੁਰੂ ਹੋ ਗਏ, ਹਲੇ ਕੋਈ ਕੰਮ ਨਹੀਂ ਬਣਿਆ ਹੈਗਾ ਪੂਰਾ।
ਕੋਈ ਨਹੀਂ ਮਿਲਿਆ ਹਲੇ?
ਨਾ ਮਿਲਿਆ ਨਹੀਂ ਹੈਗਾ।
ਓਹੋ, ਮੈਂ ਤਾਂ ਅੱਜ ਆਪ ਬੁੱਕ ਕਰਕੇ ਆਈ ਆ। ਤੂੰ ਮੈਨੂੰ ਪਹਿਲਾਂ ਦੱਸ ਦੇ, ਤੈਨੂੰ ਨਾਲ ਹੀ ਲੈ ਚੱਲਦੀ।
ਅੱਛਾ, ਤੂੰ ਕਿਸ ਨੂੰ ਬੁੱਕ ਕਰਾਈ, ਤੈਨੂੰ ਕੌਣ ਮਿਲ ਗਿਆ?
ਲੈ ਆਪਣੇ ਸਾਰੇ ਪਿੰਡ 'ਚ ਆਹ, ਸੱਤੇ ਉਹਨਾਂ ਤੋਂ ਸਭ ਤੋਂ ਮਸ਼ਹੂਰ ਹੈ।
ਅੱਛਾ, ਤੂੰ ਉਹਨਾਂ ਨੂੰ ਕਰਾਈ ਫਿਰ ਬੁੱਕ।
ਹੋਰ ਉਹਨਾਂ ਦੇ ਤਾਂ ਸਾਰਾ ਕੁਛ ਆ। ਤੈਨੂੰ ਕੀ ਕੀ ਚਾਹੀਦਾ?
ਮੈਨੂੰ ਤਾਂ ਸਾਰਾ ਕੁਝ ਚਾਹੀਦਾ, ਸਜਾਵਟ ਚਾਹੀਦੀ ਆ, ਇੱਕ ਆ ਜਿਹੜੇ ਜਾਗੋ ਚਾਹੀਦੀ ਆ,
ਅੱਛਾ ਹੋਰ
ਹੋਰ ਵੀ ਉਹ ਜਿਹੜੇ ਝੁੰਮਰ ਝੁੰਮਰ ਲਗੇ ਹੋਵਾਂ, ਪੱਖੀਆਂ ਹੋਵਾਂ, ਉਹ ਚਾਹੀਦੀਆਂ।
ਤੂੰ ਐਂ ਕਰ, ਮੇਰੇ ਪਾਸ ਨਾ ਉਹਦਾ ਕਾਰਡ ਆ, ਨੰਬਰ ਆ ਉਹਦੇ ਤੇ।
ਅੱਛਾ, ਲਿਆਈ ਤੂੰ ਫਿਰ ਨੰਬਰ?
ਹੈਂ ਹਾਂ ਮੇਰੇ ਕੋਲ ਨਾ ਨੰਬਰ ਆ, ਮੈਂ ਤੈਨੂੰ ਉਹ ਦਿੰਨੀ ਆ।
ਹੂੰ, ਉਹ ਦੇ ਦੇ ਫਿਰ ਮੈਨੂੰ। ਲੈ ਚੱਲ ਚੱਲ, ਮੈਂ ਉਹ ਮੁੰਡੇ ਨੂੰ ਦੇ ਦਾਂਗੀ, ਮੁੰਡਾ ਕਰ ਲੇਗਾ ਗੱਲ ਸਾਰੀ ਆਪੀ ਉਹ।
ਮੈਂ ਅੱਜ ਹੀ ਲੈ ਕੇ ਆਈ ਆ। ਉਹਨਾਂ ਕੋਲ ਤਾਂ ਇੰਨਾ ਸਮਾਨ ਹੈ, ਚਾਹੇ ਦਸ ਵਿਆਹਾਂ ਦਾ ਇਕੱਠਾ ਲਵਾ ਲੇ।
ਮੇਰੇ ਪਾ ਹੋਰ ਮੇਰੇ ਪਾਸ ਫੋਨ ਫੋਨ ਨਹੀਂ, ਚੱਲ ਤੂੰ ਮੈਨੂੰ ਨੰਬਰ ਦੇ ਦੇ, ਉਹ ਕਰ ਲੇਗਾ ਆਪੀ ਗੱਲ, ਸਾਰੀ ਗੱਲ ਕਰ ਲਿਆ, ਰੇਟ ਰੂਟ ਆਪੀ ਕਰ ਲੇਗਾ।
ਠਹਿਰ ਮੈਂ ਤੈਨੂੰ ਤੈਨੂੰ ਮੈਂ ਕੱਢ ਕੇ ਦਿੰਨੀ ਆ ਨੰਬਰ। ਹਾਂ ਮੈਂ ਤਾਂ ਅੱਜ ਨਾਲੇ ਦੇਖ ਸੁਨਿਆਰੇ ਕੇ ਜਾ ਕੇ ਆਈ ਆ, ਲੈ ਕੇ ਆਈ ਆ ਦੇਖਾਂ।
ਅੱਛਾ।
ਹੋਰ।
ਚੱਲ ਤੇਰੀ ਤਾਂ ਹੋ ਗਈ ਹੋਣੀ ਫਿਰ ਤਿਆਰੀ ਪੂਰੀ।
ਬਸ ਚਲੀ ਜਾਂਦੀ ਆ ਹਲੇ ਤਾਂ। ਆ ਦੇਖ, ਇਹ ਉਹਦਾ ਨੰਬਰ ਆ ਬਾਈ ਦਾ ਲਿਖਿਆ ਹੋਇਆ।
ਅੱਛਾ। ਅੱਛਾ, ਦਿਖਦਾ ਨਹੀਂ ਯਾਰ ਵੀ ਨਿਗਾਹ ਜੀ ਘੱਟ ਆ।
ਹੂੰ, ਕੋਈ ਨਾ ਐਨਕ ਲੈ ਕੇ ਆਇਆ ਕਰਨ ਨਾਲ। ਆਹ ਨੰਬਰ ਆ, ਜਵਾਕਾਂ ਨੂੰ ਕਹਦੀ ਆਪੇ ਬੁਲਾ ਲੈਣਗੇ।
ਅੱਛਾ, ਚੱਲ ਕੋਈ ਨਾ।
ਇਹਨਾਂ ਕੋਲ ਸਾਰਾ ਕੁਝ ਹੈਗਾ, ਕਿਤੇ ਨਹੀਂ ਚੱਕਰ 'ਚ ਪੈਣ ਦੀ ਲੋੜ।
ਅੱਛਾ।
ਨਾਲੇ ਇੱਕ ਦੂਜੀ ਗੱਲ, ਰੇਟ ਵੀ ਜਮਾਂ ਸਹੀ ਲੈਂਦੇ ਆ ਤਾਂ।
ਅੱਛਾ।
ਹਾਂ, ਰੁਪਈਏ ਦਾ ਟਾਂਕਾ ਨਹੀਂ ਲਾਉਂਦੇ ਕਿਸੇ ਨੂੰ।
ਅੱਛਾ।
ਹੂੰ।
ਚੱਲ ਕੋਈ ਨਾ, ਫਿਰ ਮੈਂ ਜਵਾਕਾਂ ਦੇ ਮੈਂ ਘਰੇ ਗੱਲ ਕਰ ਲੂੰਗੀ ਹਨਾ।
ਲਾਹੌਰ ਤੂੰ ਹੂੰ।
ਲੈ ਉਹ ਦੱਸ ਜਿਹੜਾ ਉਹ ਮੈਂ ਤਾਂ ਭੁੱਲ ਗਈ, ਜਿਹੜਾ ਉਹ ਪਜਾਮਾ ਜਾਂ ਸਪੀਕਰ ਜੇ ਹੋਮਾ, ਉਹ ਵੀ ਹੈਗੇ ਆ?
ਹਾਂ ਹਾਂ, ਲੈ ਸਾਰਾ ਕੁਝ ਆ ਪਿੱਛੇ ਲਿਖਿਆ ਹੋਇਆ ਉਰੇ ਆ। ਉਹਨੇ ਮੈਨੂੰ ਪੜ੍ਹ ਕੇ ਸੁਣਾਇਆ ਤਾਂ ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ।
ਅੱਛਾ, ਚੱਲ ਕੋਈ ਨਾ, ਮੈਂ ਦੱਸਾਂ ਫਿਰ ਜਵਾਕਾਂ ਨੂੰ ਗੱਲ ਕਰ ਲਈਏ ਹਾਂ।
ਹਾਂ, ਇਹ ਸਾਂਭ ਕੇ ਲੈ ਜੀ, ਨੰਬਰ ਮਿਲਾ ਲਿਓ।
ਚੱਲ ਅੱਛਾ।
ਹੋਰ ਚਾਹ ਬਣਾ ਕੇ ਲਿਆਵਾਂ? ਲੈ ਲੈ ਫਿਰ।
ਬਸ ਭੈਣੇ, ਚਾਹ ਚੂ ਸਭ ਪੀ ਕੇ ਆਈ ਤੀ ਮੈਂ ਤਾਂ, ਇਹੀ ਪੁੱਛਦੀ ਫਿਰੀ ਤੀ, ਮੈਂ ਕਿਹਾ ਪੁੱਛਾਂ ਇਹਨੂੰ ਵੀ ਕਿਹਨੂੰ ਕਰਾਂ।
ਨਹੀਂ, ਮੈਨੂੰ ਤਾਂ ਹਾਲੇ ਤੱਕ ਵਿਆਹ ਦਾ ਕਾਰਡ ਦਿਆ ਨਹੀਂ ਤੂੰ।
ਦੇਣਾ ਮੰਗੀ, ਉਹ ਜਵਾਕ ਜਵੂਕ ਆਪੀਓ ਵੰਡੇਗੇ, ਮੈਂ ਨਹੀਂ ਕੁਛ ਵੰਡਦੀ ਵੁੰਡਦੀ।
ਅੱਛਾ।
ਮੈਂ ਤਾਂ ਘਰ ਤੋਂ ਹੁਣ ਮਾੜੀ ਜੀ ਆਈ ਸੀਗੀ ਵਿਹਲੀ ਹੋ ਕੇ, ਮੈਂ ਕਿਹਾ ਚੱਲ ਮੈਂ ਉਹਨੂੰ ਪੁੱਛ ਕੇ ਆਵਾਂ, ਕੋਈ ਹੈਗਾ ਤੇਰੀ ਜਾਣਕਾਰੀ, ਮੈਂ ਕਿਹਾ ਨਹੀਂ।
ਹੂੰ। ਮੈਨੂੰ ਵੀ ਬੁਲਾ ਲਈ। ਹਾਂ,
ਹਾਂ, ਬੁਲਾਵਾਂਗੀ ਕੁੜੇ, ਵਿਆਹ ਕੇ ਰੋਜ਼ ਰੋਜ਼ ਆਣੇ ਆ।
ਲਾਹੌਰ ਚਾਹ ਤਾਂ ਪੀ ਜਾਂਦੀ।
ਨਾ ਬਸ ਭੈਣ, ਫੇਰ ਆਵਾਂਗੀ ਕਦੇ।
ਚੱਲ ਠੀਕ ਆ।
ਅੱਛਾ।
ਹਾਂ, ਇਹਨਾਂ ਨੂੰ ਕਹਿ ਦੀ ਬਸ ਆਪੀ ਕਰ ਦੇਣਗੇ ਸਾਰਾ ਕੁਝ, ਸਾਰਾ ਕੁਝ ਹੈਗਾ ਨਾ ਕਿ ਬਸ।
ਚੱਲ ਕੋਈ ਨਾ, ਹਾਂ।
ਹਾਂ, ਉਈਓ ਵਾਲੀ ਜੀ ਧੱਕੇ ਖਾਂਦੀ ਫਿਰੀ ਜਾ।
ਠੀਕ ਆ।
ਮੈਨੂੰ ਪਹਿਲਾਂ ਪਹਿਲਾਂ ਹੀ ਦੱਸ ਦਿੰਦੀ, ਉਹਨੂੰ ਤਾਂ ਬੁੱਕ ਵੀ ਹੋ ਜਾਂਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਬੱਬਲ ਕੌਰ। ਦੋਸਤੋ, ਮੇਰੇ ਨਾਲ ਹੈ Satta Sanauria. ਇਹ ਮੇਰੇ ਰੀਅਲ ਬ੍ਰਦਰ ਨੇ ਤੇ ਇਹਨਾਂ ਦਾ ਸੱਤਾ ਆਰਟ ਦੇ ਨਾਮ ਤੇ ਡੈਕੋਰੇਸ਼ਨ ਦਾ ਕੰਮ ਹੈਗਾ। ਤੁਸੀਂ ਆਪਣੇ ਵਿਆਹ ਤੇ ਆਪਣੇ ਇਵੈਂਟ ਨੂੰ ਖੂਬਸੂਰਤ ਬਣਾਉਣ ਲਈ ਸੱਤਾ ਆਰਟ ਨਾਲ ਕੰਟੈਕਟ ਕਰ ਸਕਦੇ ਹੋ ਅਠੱਤਰ ਇੱਕ ਸੌ ਚੁਤਾਲੀ ਸੱਤਰ ਚਾਰ ਸੌ ਤਰਤਾਲੀ ਤੇ, ਯਾਨੀ ਕਿ ਸੱਤ ਅੱਠ ਇੱਕ ਚਾਰ ਚਾਰ ਸੱਤ ਜ਼ੀਰੋ ਚਾਰ ਚਾਰ ਤਿੰਨ ਇਹ ਇਹਨਾਂ ਦਾ ਹੈਗਾ ਜੀ ਕੰਟੈਕਟ ਨੰਬਰ। ਤੇ ਤੁਸੀਂ ਇਸ ਤੋਂ ਬਿਨਾਂ ਲਾਈਟ ਸਾਊਂਡ ਤੇ ਵੀ ਇਹਨਾਂ ਲਈ ਕੰਟੈਕਟ ਕਰ ਸਕਦੇ ਹੋ। ਉਸ ਤੋਂ ਬਿਨਾਂ ਜਾਗੋ, ਲੇਡੀ ਸੰਗੀਤ ਵਗੈਰਾ ਲਈ ਸੰਪਰਕ ਕਰ ਸਕਦੇ ਹੋ। ਪੂਰਾ ਜਿਹੜਾ ਇਵੈਂਟ ਹੈ ਆਪਣਾ ਅ, ਖੂਬਸੂਰਤ ਬਣਾ ਸਕਦੇ ਹੋ। Thank you so much. Video ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।